ਦੋਸਤੋ, ਝੋਨੇ ਤੋਂ ਜੇਕਰ ਆਪਾਂ ਬੰਪਰ ਝਾੜ ਲੈਣਾ ਚਾਹੁੰਦੇ ਹਾਂ ਤਾਂ ਉਹਨੂੰ ਆਪਾਂ ਨੂੰ ਗੈਰ ਕੁਦਰਤੀ ਢੰਗ ਦੇ ਨਾਲ ਵਧੇਰੇ ਮਾਤਰਾ ਦੇ ਵਿੱਚ ਨਾਈਟ੍ਰੋਜਨ ਪ੍ਰੋਵਾਈਡ ਕਰਵਾਉਣੀ ਪੈਂਦੀ ਏ, ਜਿਹੜੀ ਆਪਾਂ ਨਾਈਟ੍ਰੋਜਨ ਯੂਰੀਆ ਦੇ ਰੂਪ ਦੇ ਵਿੱਚ ਝੋਨੇ ਨੂੰ ਦਿੰਦੇ ਹਾਂ। ਜਿੰਨੀ ਨਾਈਟ੍ਰੋਜਨ ਹਵਾ ਦੇ ਵਿੱਚੋਂ ਫਸਲਾਂ ਲੈਂਦੀਆਂ ਨੇ, ਉਹਦੇ ਨਾਲ ਪੈਦਾ ਹੋਈ ਫਸਲ ਜਿਹੜੀ ਏ, ਜਿੰਨਾ ਅਨਾਜ, ਜਿੰਨਾ ਝਾੜ ਤੁਹਾਨੂੰ ਮਿਲੇਗਾ, ਅੱਜ ਦੇ ਸਮੇਂ ਦੇ ਵਿੱਚ ਤੁਹਾਡੀਆਂ ਲੋੜਾਂ ਕਹਿ ਲਓ ਉਹਦੇ ਤੋਂ ਕਿਤੇ ਜ਼ਿਆਦੀਆਂ ਵੱਧ ਨੇ। ਜੇਕਰ ਇਹ ਨਾਈਟ੍ਰੋਜਨ ਆਪਾਂ ਆਪਣੀ ਫਸਲ ਨੂੰ, ਝੋਨੇ ਨੂੰ ਨਹੀਂ ਪਾਉਂਦੇ ਤਾਂ ਤੁਹਾਡੀਆਂ ਲੋੜਾਂ ਤੋਂ ਕਿਤੇ ਘੱਟ ਤੁਹਾਨੂੰ ਉਹਦਾ ਝਾੜ ਜਿਹੜਾ ਵੇਖਣ ਨੂੰ ਮਿਲੇਗਾ। ਪਰ ਉੱਥੇ ਕੀ ਹੋਵੇਗਾ ਜਿੱਥੇ ਤੁਸੀਂ ਨਾਈਟ੍ਰੋਜਨ ਵੀ ਦੇ ਦਿੱਤੀ ਏ, ਯੂਰੀਆ ਵੀ ਤੁਸੀਂ ਪਾ ਦਿੱਤੀ ਏ, ਜਿੱਥੇ 2 ਤੋੜੇ ਪਾਉਣੇ ਸੀ ਉੱਥੇ ਤੁਸੀਂ 4 ਤੋੜੇ ਵੀ ਯੂਰੀਆ ਦੇ ਝੋਨੇ ਦੇ ਵਿੱਚ ਪਾ ਦਿੱਤੇ ਨੇ, ਪਰ ਫਿਰ ਵੀ ਤੁਹਾਡਾ ਝਾੜ ਜਿਹੜਾ ਘੱਟ ਨਿਕਲੇ। ਉੱਥੇ ਤਾਂ ਫਿਰ ਉਲਟਾ ਹੋ ਗਿਆ, ਤੁਸੀਂ ਪੈਸੇ ਵੀ ਬਰਬਾਦ ਕੀਤੇ ਨੇ, ਤੁਸੀਂ ਯੂਰੀਆ ਵੀ ਪਾਈ ਏ ਆਪਣੀ ਜ਼ਮੀਨ ਦੇ ਵਿੱਚ, ਪਰ ਫਿਰ ਵੀ ਤੁਹਾਨੂੰ ਉਹਦੇ ਰਿਜ਼ਲਟ ਜਿਹੜੇ ਵੇਖਣ ਨੂੰ ਨਹੀਂ ਮਿਲਦੇ। ਉੱਥੇ ਗੱਲ ਇਹ ਆਉਂਦੀ ਏ ਕਿ ਕੁਝ ਕੁ ਗਲਤੀਆਂ ਆਪਾਂ ਕਰ ਜਾਂਦੇ ਹਾਂ ਅਜਿਹੀਆਂ ਜਿਹੜੀਆਂ ਆਪਾਂ ਨੂੰ ਝੋਨੇ ਦੇ ਵਿੱਚ ਕਦੇ ਭੁੱਲ ਕੇ ਵੀ ਨਹੀਂ ਕਰਨੀਆਂ ਚਾਹੀਦੀਆਂ। ਸੋ ਅੱਜ ਦੀ ਇਸ ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਵੇਖਿਓ, ਜੇ ਤੁਸੀਂ ਕਿੰਨੀ ਵੀ ਪੁਰਾਣੀ ਵਾਹੀ ਕਿਉਂ ਨਹੀਂ ਕਰਦੇ, ਕੁਝ ਤਜਰਬੇ ਤੁਹਾਡੇ ਨਾਲ ਮੈਂ ਸਾਂਝੇ ਕਰੂੰਗਾ, ਉਹਨਾਂ ਨੂੰ ਤੁਸੀਂ ਅਪਣਾਉਣਾ ਹੈ ਤੇ ਉਹਦੇ ਰਿਜ਼ਲਟ ਜਿਹੜੇ ਤੁਹਾਨੂੰ ਤੁਹਾਡੇ ਝੋਨੇ ਦੀ ਫੋਟ ਦੇ ਉੱਤੇ ਵੀ ਨਜ਼ਰ ਆਉਣਗੇ, ਤੁਹਾਨੂੰ ਤੁਹਾਡੇ ਝੋਨੇ ਦੀ ਦਿੱਖ ਦੇ ਉੱਤੇ ਵੀ ਨਜ਼ਰ ਆਉਣਗੇ ਤੇ ਤੁਹਾਨੂੰ ਤੁਹਾਡੇ ਝੋਨੇ ਦੇ ਝਾੜ ਦੇ ਉੱਤੇ ਜਾ ਕੇ ਵੀ ਉਹਦੇ ਰਿਜ਼ਲਟ ਜਿਹੜੇ ਆ ਜ਼ਰੂਰ ਵੇਖਣ ਨੂੰ ਮਿਲਣਗੇ। ਪਰ ਉਸ ਤੋਂ ਪਹਿਲਾਂ ਜੇਕਰ ਚੈਨਲ ਦੇ ਉੱਤੇ ਨਵੇਂ ਆਏ ਹੋ, ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਦਬਾ ਲਓ, ਤਾਂ ਜੋ ਝੋਨੇ ਦੇ ਸੀਜ਼ਨ ਦੇ ਨਾਲ ਰਿਲੇਟਡ ਜਿੰਨੀਆਂ ਵੀ ਸਪੈਸੀਫਿਕ ਡਿਟੇਲਡ ਵੀਡੀਓ ਨੇ ਉਹ ਬਿਲਕੁਲ ਟਾਈਮ ਸਿਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅਸਲ ਦੇ ਵਿੱਚ ਦੋਸਤੋ, ਜਿਹੜੇ ਕੰਮ ਨੂੰ ਆਪਾਂ ਜ਼ਿਆਦਾ ਕਰਦੇ ਹਾਂ ਆਪਣੇ ਕੋਲੋਂ ਗਲਤੀਆਂ ਵੀ ਉਹਦੇ ਵਿੱਚ ਹੀ ਹੁੰਦੀਆਂ ਨੇ, ਤੇ ਜਿਹੜੀ ਚੀਜ਼ ਦੀ ਵਰਤੋਂ ਆਪਾਂ ਜ਼ਿਆਦੀ ਮਾਤਰਾ ਦੇ ਵਿੱਚ ਕਰਦੇ ਹਾਂ, ਜਿਵੇਂ ਯੂਰੀਆ ਹੋ ਗਈ, ਸਭ ਤੋਂ ਸਾਰੀਆਂ ਖਾਦਾਂ ਤੋਂ ਜ਼ਿਆਦੀ ਮਾਤਰਾ ਦੇ ਵਿੱਚ ਯੂਰੀਆ ਦੀ ਵਰਤੋਂ ਆਪਾਂ ਕਰਦੇ ਹਾਂ ਫਸਲਾਂ ਦੇ ਵਿੱਚ, ਤੇ ਸਭ ਨਾਲੋਂ ਜ਼ਿਆਦੀਆਂ ਗਲਤੀਆਂ ਵੀ ਆਪਾਂ ਯੂਰੀਆ ਨੂੰ ਪਾਉਣ ਲੱਗਿਆਂ ਹੀ ਝੋਨੇ ਦੇ ਵਿੱਚ ਜਾਂ ਹੋਰ ਫਸਲਾਂ ਦੇ ਵਿੱਚ ਕਰ ਜਾਂਦੇ ਹਾਂ। ਗਲਤੀਆਂ ਕੀ ਹੁੰਦੀਆਂ ਨੇ? ਟਾਈਮ ਸਿਰ ਯੂਰੀਆ ਨਾ ਦੇਣਾ। ਕਦੋਂ ਆਪਾਂ ਨੂੰ ਪਹਿਲੀ ਯੂਰੀਆ ਦੀ ਕਿਸ਼ਤ ਝੋਨੇ ਦੇ ਵਿੱਚ ਪਾਉਣੀ ਚਾਹੀਦੀ ਏ? ਵੇਖੋ, ਜੇਕਰ ਤੁਸੀਂ 2-4 ਦਿਨ ਲੇਟ ਹੋਵੋਗੇ ਉਹਦੇ ਵੀ ਅੰਜਾਮ ਆਪਾਂ ਨੂੰ ਝਾੜ ਦੇ ਉੱਤੇ ਵੇਖਣ ਨੂੰ ਮਿਲਣਗੇ, ਜੇਕਰ ਪਹਿਲਾਂ ਪਾ ਦਓਗੇ ਤਾਂ ਉਹਦੇ ਵੀ ਅੰਜਾਮ ਆਪਾਂ ਨੂੰ ਵੇਖਣ ਨੂੰ ਮਿਲਣਗੇ। ਕੁਝ ਵੀ ਜਿਹੜਾ ਆਪਾਂ ਗੈਰ ਕੁਦਰਤੀ ਢੰਗ ਦੇ ਨਾਲ ਕਰਦੇ ਹਾਂ ਤਾਂ ਉਹਦੇ ਅੰਜਾਮ ਆਪਾਂ ਨੂੰ ਭੱਦੇ ਜ਼ਰੂਰ ਵੇਖਣ ਨੂੰ ਮਿਲਦੇ ਨੇ ਜੇਕਰ ਆਪਾਂ ਉਹਦੇ ਵਿੱਚ ਕੋਈ ਗਲਤੀ ਕਰਦੇ ਹਾਂ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਨੂੰ ਝੋਨੇ ਦੇ ਵਿੱਚ ਪਹਿਲੀ ਯੂਰੀਆ ਦੀ ਕਿਸ਼ਤ ਜਿਹੜੀ ਏ ਕਿੰਨਵੇਂ ਦਿਨ ਤੇ ਪਾਉਣੀ ਚਾਹੀਦੀ ਏ। ਵੇਖੋ, ਜਿੱਦਣ ਤੋਂ ਤੁਹਾਡਾ ਝੋਨਾ ਲੱਗਣਾ ਸ਼ੁਰੂ ਹੋਇਆ ਏ, ਕੱਦੂ ਨੂੰ ਆਪਾਂ ਨਹੀਂ ਲੈਣਾ, ਜਿੱਦਣ ਤੋਂ ਤੁਹਾਡਾ ਝੋਨਾ ਲੱਗਾ ਏ ਉਹਦੇ ਤੋਂ 7ਵੇਂ ਦਿਨ, 7 ਦਿਨ ਬਾਅਦ ਤੁਸੀਂ ਝੋਨੇ ਦੇ ਵਿੱਚ ਹਰ ਹਾਲ ਦੇ ਵਿੱਚ ਝੋਨਾ ਏ ਤੁਹਾਡਾ ਜਾਂ ਬਾਸਮਤੀ ਏ, ਉਹਦੇ ਵਿੱਚ ਆਪਾਂ ਪਹਿਲੀ ਕਿਸ਼ਤ ਯੂਰੀਆ ਦੀ ਜਿਹੜੀ ਏ ਉਹ ਪਾ ਦੇਣੀ ਹੈ। ਝੋਨੇ ਨੂੰ ਤੁਰਨ ਦੇ ਵਾਸਤੇ, ਪੌਦੇ ਦੇ ਸਹੀ ਨਿਰਮਾਣ ਦੇ ਵਾਸਤੇ ਨਾਈਟ੍ਰੋਜਨ ਦੀ ਜਦੋਂ ਲੋੜ ਪੈਂਦੀ ਏ, ਆਪਾਂ ਨੂੰ ਸੱਤਵੇਂ ਦਿਨ ਝੋਨੇ ਦੇ ਵਿੱਚ ਨਾਈਟ੍ਰੋਜਨ ਜਿਹੜੀ ਹੈ ਜ਼ਰੂਰ ਦੇ ਦੇਣੀ ਚਾਹੀਦੀ ਏ। ਦੋਸਤੋ, ਨਾਈਟ੍ਰੋਜਨ ਇੱਕ ਇੱਦਾਂ ਦੀ ਚੀਜ਼ ਹੈ ਜਿਹਦੀ ਨਾਈਟ੍ਰੀਫਿਕੇਸ਼ਨ ਵੀ ਹੋ ਜਾਂਦੀ ਹੈ ਤੇ ਜਿਹੜੀ ਲੀਚ ਡਾਊਨ ਵੀ ਹੋ ਜਾਂਦੀ ਏ। ਯੂਰੀਆ ਦਾ ਜਦੋਂ ਤੁਸੀਂ ਖਿਲਾਰ ਕਰਨਾ ਹੈ ਤਾਂ ਧਿਆਨ ਰੱਖਣ ਵਾਲੀਆਂ ਜਿਹੜੀਆਂ ਗੱਲਾਂ ਨੇ ਕੁਝ ਦੋ ਕੁ, ਉਹ ਇਹ ਨੇ ਕਿ ਪਾਣੀ ਗਰਮ ਬਿਲਕੁਲ ਨਹੀਂ ਹੋਣਾ ਚਾਹੀਦਾ। ਸ਼ਾਮ ਦੇ ਸਮੇਂ ਤੁਸੀਂ ਪਹਿਲੀ ਕਿਸ਼ਤ ਜਿਹੜੀ ਪਾਉਣੀ ਹੈ, ਕਿਉਂਕਿ ਆਪਾਂ ਨੂੰ ਪਾਣੀ ਦੇ ਵਿੱਚ ਹੀ ਪਾਉਣੀ ਪੈਂਦੀ ਏ, ਉਦੋਂ ਪਾਣੀ ਸੁੱਕਦਾ ਨਹੀਂਗਾ। ਇਹਦੇ ਤੋਂ ਬਾਅਦ ਦੇ ਵਿੱਚ ਜਿੰਨੀਆਂ ਵੀ ਤੁਸੀਂ ਕਿਸ਼ਤਾਂ ਪਾਉਣੀਆਂ ਨੇ, ਉਹ ਪਾਣੀ ਤੋਂ ਬਗੈਰ ਹੀ ਪਾਉਣੀਆਂ ਨੇ ਗਾਰੇ ਦੇ ਵਿੱਚ, ਤੇ ਸ਼ਾਮ ਦੇ ਵੇਲੇ ਹੀ ਆਪਾਂ ਯੂਰੀਆ ਦੀ ਵਰਤੋਂ ਜਿਹੜੀ ਝੋਨੇ ਦੇ ਵਿੱਚ ਕਰਨੀ ਹੈ। ਸਭ ਤੋਂ ਜਿਹੜੀ ਜ਼ਿਆਦੀ ਵੱਡੀ ਗਲਤੀ ਬਹੁਤ ਜ਼ਿਆਦਾ ਜ਼ਿਮੀਂਦਾਰ ਕਰਦੇ ਨੇ, ਲਗਭਗ 90% ਜ਼ਿਮੀਂਦਾਰ ਇਹ ਗਲਤੀ ਕਰਦੇ ਨੇ ਕਿ ਇੱਕ ਬੈਗ ਜਿਹੜਾ 45 ਕਿਲੋ ਵਾਲਾ ਤੋੜਾ ਜਿਹੜਾ ਹੈ, ਉਹਨੂੰ ਇੱਕੇ ਵਾਰੀ ਝੋਨੇ ਦੇ ਵਿੱਚ ਪਾ ਦਿੰਦੇ ਨੇ। ਕਦੇ ਭੁੱਲ ਕੇ ਵੀ ਤੁਸੀਂ ਇਹ ਗਲਤੀ ਨਹੀਂ ਕਰਨੀ। ਜੇਕਰ ਤੁਸੀਂ ਇਹ ਗਲਤੀ ਕਰਦੇ ਹੋ ਤੇ ਉਹਦੇ ਅੰਜਾਮ ਤੁਹਾਨੂੰ ਇਹ ਵੇਖਣ ਨੂੰ ਮਿਲਣਗੇ ਕਿ ਜਿੱਥੇ ਤੁਸੀਂ ਦੋ ਤੋੜੇ ਪਾਉਣੇ ਨੇ, ਉੱਥੇ 4-5 ਤੋੜੇ ਤੁਹਾਨੂੰ ਝੋਨੇ ਦੇ ਵਿੱਚ ਯੂਰੀਆ ਪਾਉਣੀ ਪਊਗੀ ਤੇ ਤੁਹਾਡਾ ਝੋਨਾ ਵੀ ਜਿਹੜਾ ਹੈ ਓਵਰ ਨਾਈਟ੍ਰੋਜਨ ਮਿਲਣ ਦੇ ਕਾਰਨ ਜ਼ਿਰੜਿਆ ਜਾਊਗਾ, ਖਲੋ ਜਾਊਗਾ, ਜ਼ਮੀਨ ਵੀ ਜਿਹੜੀ ਤੁਹਾਡੀ ਇਹਦੇ ਨਾਲ ਬਰਬਾਦ ਹੋਵੇਗੀ। 20-25 ਕਿਲੋ ਤੋਂ ਜ਼ਿਆਦਾ ਯੂਰੀਆ ਕਦੇ ਵੀ ਤੁਸੀਂ ਪਹਿਲੀ ਕਿਸ਼ਤ ਦੇ ਵਿੱਚ ਜਾਂ ਬਾਕੀ ਜਿੰਨੀਆਂ ਵੀ ਕਿਸ਼ਤਾਂ ਤੁਸੀਂ ਪਾਉਣੀਆਂ ਨੇ ਝੋਨੇ ਦੇ ਵਿੱਚ, ਇਹਦੋਂ ਜ਼ਿਆਦਾ ਨਹੀਂ ਪਾਉਣੀ ਇੱਕ ਵਾਰ। ਜਿਵੇਂ ਪਹਿਲੀ ਕਿਸ਼ਤ ਤੁਸੀਂ ਸੱਤਵੇਂ ਦਿਨ ਪਾ ਦਿੱਤੀ ਹੈ ਯੂਰੀਆ, ਉਹਦੇ ਤੋਂ ਬਾਅਦ ਦੇ ਵਿੱਚ ਸੱਤਵੇਂ ਤੋਂ 5 ਦਿਨ ਬਾਅਦ, ਪਹਿਲੀ ਕਿਸ਼ਤ ਪਾਉਣ ਤੋਂ 5 ਦਿਨ ਬਾਅਦ ਤੁਸੀਂ ਨਾਈਟ੍ਰੋਜਨ ਜਿਹੜੀ ਹੈ ਫਿਰ ਤੋਂ 20-25 ਕਿਲੋ ਪਾਉਣੀ ਹੈ। ਇਹਦੇ ਤੋਂ ਬਾਅਦ ਦੇ ਵਿੱਚ ਤੀਸਰੀ ਕਿਸ਼ਤ ਫਿਰ ਤੁਸੀਂ ਦੂਜੀ ਕਿਸ਼ਤ ਪਾਉਣ ਤੋਂ 5 ਦਿਨ ਬਾਅਦ, ਯਾਨੀ ਕਿ 12 ਤੇ 5 17 ਦਿਨ, ਝੋਨਾ ਲੱਗਣ ਤੋਂ 17ਵੇਂ ਦਿਨ ਤੁਸੀਂ ਤੀਸਰੀ ਕਿਸ਼ਤ ਪਾਉਣੀ ਹੈ। ਇਸੇ ਤਰ੍ਹਾਂ ਚੌਥੀ ਕਿਸ਼ਤ 22 ਦਿਨ ਤੇ, ਪੰਜਵੀਂ 27 ਦਿਨ ਤੇ ਤੇ ਛੇਵੀਂ ਜਿਹੜੀ ਹੈ 32ਵੇਂ ਦਿਨ ਤੁਸੀਂ ਪਾ ਕੇ ਝੋਨੇ ਦੇ ਵਿੱਚ ਐਂਡ ਕਰ ਦੇਣਾ ਹੈ, ਜਿਹੜਾ ਤੁਹਾਡਾ ਝੋਨਾ ਲਗਭਗ 90 ਤੋਂ 100 ਦਿਨ ਲੈਂਦਾ ਹੈ। ਕਿਉਂਕਿ ਇਹ ਸਵਾਲ ਵੀ ਬੜਾ ਵੱਡਾ ਹੁੰਦਾ ਹੈ ਕਿ ਝੋਨੇ ਦੇ ਵਿੱਚ ਯੂਰੀਆ ਜਿਹੜੀ ਹੈ ਕਿੰਨੇ ਦਿਨਾਂ ਦੇ ਵਿੱਚ ਆਪਾਂ ਪੂਰੀ ਕਰੀਏ। ਵੇਖੋ, ਜਿਹੜਾ ਝੋਨਾ 90 ਤੋਂ 100 ਦਿਨ ਲੈਂਦਾ ਹੈ, ਉਹਦੇ ਵਿੱਚ ਤੁਸੀਂ 32 ਦਿਨਾਂ ਦੇ ਵਿੱਚ ਯੂਰੀਆ ਜਿਹੜੀ ਹਰ ਹਾਲ ਦੇ ਵਿੱਚ ਪੂਰੀ ਕਰ ਦੇਣੀ ਹੈ। ਜਿਹੜਾ ਝੋਨਾ 120 ਦਿਨ, 130 ਦਿਨ, 125 ਦਿਨ ਲੈਂਦੇ ਨੇ ਜਿਹੜੇ ਜਿਹੜੇ ਝੋਨੇ, ਉਹਨਾਂ ਦੇ ਵਿੱਚ 42 ਦਿਨ ਦੇ ਲਾਗੇ ਯੂਰੀਆ ਜਿਹੜੀ ਆਪਾਂ ਪੂਰੀ ਕਰ ਦੇਣੀ ਹੈ। ਜਿਹੜੇ ਝੋਨੇ 150 ਦਿਨ ਤੱਕ ਲੈਂਦੇ ਨੇ, 150 ਦਿਨ ਵਾਲੇ ਜਿਹੜੇ ਝੋਨੇ ਨੇ, ਉਹਨਾਂ ਦੇ ਵਿੱਚ ਆਪਾਂ ਘੱਟੋ ਘੱਟ 48 ਦਿਨ ਤੇ ਜਾ ਕੇ ਯੂਰੀਆ ਜਿਹੜੀ ਏ ਬੰਦ ਕਰਨੀ ਏ। ਇਹਦੇ ਤੋਂ ਪਹਿਲਾਂ ਤੁਸੀਂ ਉਹਨਾਂ ਝੋਨਿਆਂ ਦੇ ਵਿੱਚ ਯੂਰੀਆ ਬੰਦ ਨਹੀਂ ਕਰਨੀ। ਸੋ ਇਹ ਕੁਝ ਗੱਲਾਂ ਨੇ, ਜੇਕਰ ਇਹਨਾਂ ਦਾ ਤੁਸੀਂ ਧਿਆਨ ਰੱਖਦੇ ਹੋ ਤਾਂ ਤੁਹਾਡਾ ਝੋਨਾ ਫੁਟਾਰਾ ਵੀ ਜ਼ਿਆਦਾ ਕਰੇਗਾ, ਉਹਦਾ ਝਾੜ ਵੀ ਤੁਹਾਨੂੰ ਸੋਹਣਾ ਵੇਖਣ ਨੂੰ ਮਿਲੇਗਾ, ਤੁਹਾਡੀ ਜ਼ਮੀਨ ਵੀ ਖਰਾਬ ਨਹੀਂ ਹੋਵੇਗੀ, ਯੂਰੀਆ ਲੀਚ ਡਾਊਨ ਵੀ ਨਹੀਂ ਹੋਵੇਗੀ। ਤੇ ਜੇਕਰ ਤੁਸੀਂ ਚਿੱਕੜ ਦੇ ਵਿੱਚ ਪਾਉਂਦੇ ਹੋ, ਪਾਣੀ ਦੇ ਵਿੱਚ ਨਹੀਂ ਪਾਉਂਦੇ, ਤਾਂ ਨਾਈਟ੍ਰੀਫਿਕੇਸ਼ਨ ਵੀ ਜਿਹੜੀ ਏ ਤੁਹਾਡੀ ਯੂਰੀਆ ਦੀ ਉਹ ਤੁਹਾਨੂੰ ਵੇਖਣ ਨੂੰ ਨਹੀਂ ਮਿਲੇਗੀ, ਬਰਬਾਦ ਨਹੀਂ ਹੋਵੇਗੀ ਬਿਲਕੁਲ ਯੂਰੀਆ। ਸੋ ਇਹਨਾਂ ਗੱਲਾਂ ਦੇ ਉੱਤੇ ਜ਼ਰੂਰ ਗੌਰ ਕਰਿਓ ਜੇ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਭੈਣਾਂ ਭਰਾਵਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਜੇ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।